ਯਾਰ ਕਬੂਤਰ ਨਾ ਰੱਖੋ ਤੇ ਉਹ ਉਜਾੜ ਮੰਗਦੇ ਆ। ਲੜਾਈ ਝਗੜੇ ਦਾ ਵੀ ਥੋੜ੍ਹਾ ਜਿਹਾ ਹੋਇਆ ਕੋਈ ਕੰਮ, ਕੋਈ ਕਬੂਤਰ ਲੈ ਗਿਆ, ਕੋਈ ਲੜਾਈ ਕਿਸੇ ਦੇ ਕੋਲ?
ਇਹ ਲੋਦੀ ਰਹਿੰਦਾ ਭਰਾ ਆਪਣਾ, ਇਹ ਤਕਰੀਬਨ ਦੇਖ ਲੈਂਦੀ ਆ।
ਇਹ ਐਕਸਪੋਰਟ ਕਰਾਇਆ ਨਾ?
ਹਾਂ।
ਹਾਂਜੀ, ਮੈਂ ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਉਹ ਆਪਾਂ ਕਿਸੇ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਤੇ ਜਿਹੜਾ ਵੀਰ ਯੂਰਪ ਦੇ ਵਿੱਚ, ਇਟਲੀ ਦੇ ਵਿੱਚ ਬਹੁਤ ਜਣੇ ਨਾਮ ਕਮਾਇਆ ਆ ਤੇ ਕਿਹੜੀ ਚੀਜ਼ ਕਰਕੇ ਨਾਮ ਕਮਾਇਆ ਆ, ਉਹ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ। ਤੇ ਅੱਜ ਜਿਹੜੇ ਮੇਰੇ ਨਾਲ ਮੇਰੇ ਸਾਥੀ ਆ, ਉਹਨਾਂ ਦੇ ਨਾਲ ਤੁਹਾਨੂੰ ਮਿਲਾਉਂਦਾ ਆ। ਤੇ ਪਹਿਲਾਂ ਵੀਰ ਆਪਣਾ
ਰਵੀ ਕੁਮਾਰ ਜੀ ਆਪਣਾ ਨਾਮ ਆ, ਫਗਵਾੜੇ ਤੋਂ ਬਿਲੋਂਗ ਕਰਦਾ ਹਾਂ ਮੈਂ। ਹੋਰ
ਤੇ ਆ ਆਪਣੇ ਵੀਰ ਦੂਸਰਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵਿਜੇ ਕੁਮਾਰ ਤੇ ਆਪਾਂ ਰਹਿਣ ਵਾਲੇ ਗੁਰਦਾਸਪੁਰ ਜ਼ਿਲ੍ਹੇ ਦੇ।
ਠੀਕ ਆ, ਤੇ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਮਨਦੀਪ ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। ਵੈਸੇ ਤਾਂ ਪੰਜਾਬੀਆਂ ਨੇ ਕਾਫੀ ਯੂਰਪ ਦੇ ਵਿੱਚ ਧੱਕ ਪਾਈ ਆ, ਪਰ ਅੱਜ ਅਸੀਂ ਇੱਕ ਐਸੇ ਪੰਜਾਬੀ ਨਾਲ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ ਜਿਹਦਾ ਸ਼ੌਂਕ ਦਾ ਕੋਈ ਮੁੱਲ ਨਹੀਂ। ਸ਼ੌਂਕ ਭਾਜੀ ਉਹਨਾਂ ਨੂੰ ਕਬੂਤਰਬਾਜ਼ੀ ਦਾ ਆ। ਕਬੂਤਰਬਾਜ਼ੀ ਉਹ ਨਹੀਂ ਜਿਹੜੇ ਕਲਾਕਾਰ ਕਰਦੇ ਨੇ, ਕਬੂਤਰਬਾਜ਼ੀ ਪੰਛੀ ਜਿਹੜੇ ਆ ਉਹਨਾਂ ਦੀ ਭਾਜੀ ਨੂੰ ਸ਼ੌਂਕ ਵਾ। ਤੇ ਭਾਜੀ ਕਿੰਨੇ ਕਬੂਤਰ ਆ, ਕਿੰਨੀ ਕਿਸਮਾਂ ਦੇ ਕਬੂਤਰ ਆ ਤੇ ਕਿਹੜੇ ਕਿਹੜੇ ਭਾਜੀ ਕੋਲ ਅਵਾਰਡ ਪਏ ਆ, ਸ਼ੀਲਡਾਂ ਪਈਆਂ ਆ, ਤੇ ਕਿੱਥੇ ਤਾਈਂ ਭਾਜੀ ਗਏ ਆ ਬਾਜੀ ਮਾਰਨ। ਤੇ ਤੁਹਾਨੂੰ ਥੋੜ੍ਹੇ ਵੇਟ ਕਰੋ, ਸਾਰਾ ਕੁਝ ਦੱਸਦੇ ਆ ਵੀਡੀਓ ਦੇ ਜ਼ਰੀਏ। ਕੁਛ ਭਾਜੀ ਦੀਆਂ ਸੁਣਾਂਗੇ, ਕੁਛ ਆਪਣੀਆਂ ਕਰਾਂਗੇ, ਇੱਦਾਂ ਹੀ ਰਲ ਮਿਲ ਕੇ ਆਪਾਂ ਥੋੜ੍ਹੀ ਬਹੁਤੀ ਵੀਡੀਓ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਦੇ ਨਾਲ ਬਣੇ। ਜਿੱਦਾਂ ਕਿ ਤੁਹਾਨੂੰ ਆਪ ਦੱਸਿਆ ਸੀਗਾ, ਅੱਜ ਆਪਾਂ ਵੀਡੀਓ ਬਣਾਉਣ ਆਏ ਆ ਸਾਬੀ ਭਾਜੀ ਕੇ ਘਰ। ਸਾਬੀ ਇਟਲੀ ਜਿਹੜੇ ਭਾਜੀ ਕਬੂਤਰ ਰੱਖੇ ਆ ਜਿਨ੍ਹਾਂ ਨੇ, ਤੇ ਇਹਨਾਂ ਦਾ ਬਹੁਤ ਨਾਂ ਆ ਵੈਸੇ ਇਟਲੀ ਦੇ ਵਿੱਚ, ਤੇ ਇਟਲੀ ਦੇ ਵਿੱਚ ਵੀ ਕੀ ਪੂਰੇ ਯੂਰਪ ਦੇ ਵਿੱਚ ਕੋਈ ਐਸਾ ਬੰਦਾ ਹੋਊਗਾ ਜਿਹੜਾ ਭਾਜੀ ਨੂੰ ਨਹੀਂ ਜਾਣਦਾ। ਤੇ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਅੱਜ ਭਾਜੀ ਦੇ ਘਰ ਆਏ ਆ ਭਾਜੀ ਨਾਲ ਵੀਡੀਓ ਬਣਾਉਣ ਤੇ ਭਾਜੀ ਨੂੰ ਮਿਲਦੇ ਆ। ਸਾਬੀ ਭਾਜੀ, ਸਤਿ ਸ੍ਰੀ ਅਕਾਲ ਸਾਰਿਆਂ ਨਾਲੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਰਮਨ ਵੀਰੇ, ਧੰਨਵਾਦ ਵੀਰੇ ਤੁਹਾਡਾ, ਰਮਨ YouTube channel ਦਾ ਧੰਨਵਾਦ ਭਰਾ, ਬਹੁਤ ਬਹੁਤ ਮਿਹਰਬਾਨੀ ਵੀਰੇ।
ਤੇ ਤੇ ਭਾਜੀ ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਆਪਾਂ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਪਾਂ ਨੂੰ ਆਏ ਨੂੰ ਤੇ ਕਿੰਨਾ ਕੁ ਟਾਈਮ ਦੇ ਆਪਾਂ ਕਬੂਤਰ ਰੱਖੇ ਆ?
ਉਹ ਸ਼ੌਂਕ ਦਾ ਵੀਰੇ ਛੋਟੇ ਹੁੰਦਿਆਂ ਨੂੰ ਜਾਣੀ, ਅਤੇ ਪਹਿਲਾਂ ਇੰਡੀਆ ਦਾ ਰੱਖੇ ਵੀ ਸੀ ਅਤੇ ਇੱਥੇ ਮੈਂ 2004 'ਚ ਆ ਗਿਆ ਸੀ ਅਤੇ 2011 10 ਦੇ ਲਾਸਟ ਦੇ ਵਿੱਚ ਕਬੂਤਰ ਆਪਾਂ ਇੱਥੇ ਰੱਖ ਲਏ ਸੀ ਅਤੇ ਜਦ ਆਪਾਂ ਨੂੰ ਇਹੀ ਕਬੂਤਰਾਂ ਦਾ ਸ਼ੌਂਕ ਆਪਣਾ, ਇਹੀ ਰੱਖ ਰਹੇ ਹਾਂ।
ਠੀਕ ਆ।
ਹਾਂ, ਪਹਿਲਾਂ ਛੋਟੇ ਹੁੰਦੇ ਨੇ ਇੰਡੀਆ ਰੱਖੇ ਵੀ ਜਿੱਦਾਂ।
ਅੱਛਾ, ਇੰਡੀਆ ਵੀ ਰੱਖੇ ਸੀ ਤੁਸੀਂ?
ਹਾਂ ਵੀਰੇ, ਇੰਡੀਆ ਜਾਣੀ ਨਾਲ ਦੇ ਮੁੰਡਿਆਂ ਕੋਲ ਸੀ, ਆਪਣੇ ਘਰਾਂ ਦੇ, ਘਰ ਦੇ ਰੱਖਣ ਨਹੀਂ ਦਿੰਦੇ ਸੀ।
ਠੀਕ ਹੈ।
ਅਤੇ ਮਾੜਾ ਕਹਿੰਦੇ ਮਾੜੇ, ਪਰ ਇਨਸਾਨ ਮਾੜਾ ਕਹਿੰਦੇ, ਕਬੂਤਰ ਪੰਛੀ ਕੋਈ ਮਾੜਾ ਨਹੀਂ ਹੁੰਦਾ ਹੈ ਨਾ।
ਹਾਂ
ਇਹ ਸ਼ੌਂਕ ਹੈ ਇੱਕ, ਆਪਣੀ ਸੋਚ ਹੈ ਇੱਕ ਵੀ ਹਾਂ ਕਬੂਤਰ ਮਾੜੇ ਆ ਜਾਂ ਕੁੱਤੇ ਮਾੜੇ ਹੈ ਨਾ, ਜਿਹੜੀ ਚੀਜ਼ ਬੰਦਾ ਰੱਖਦਾ। ਪਰ ਜਿਹੜਾ ਬੰਦਾ ਰੱਖਦਾ ਉਹਨੂੰ ਉਹ ਚੀਜ਼ ਮਾੜੀ ਨਹੀਂ ਲੱਗਦੀ। ਕੋਈ ਵੀ ਆ, ਆਪਾਂ ਨੂੰ ਕਬੂਤਰਾਂ ਦਾ, ਆਪਾਂ ਨੂੰ ਕਬੂਤਰ ਨਹੀਂ ਮਾੜੇ ਲੱਗਦੇ ਹੈ ਨਾ।
ਹਾਂਜੀ,
ਕਿਸੇ ਨੂੰ ਬਲਦਾਂ ਦਾ, ਘੋੜਿਆਂ ਦਾ, ਹਰੇਕ ਨੂੰ ਆਪਣਾ ਆਪਣਾ ਸ਼ੌਂਕ ਵਧੀਆ ਲੱਗਦਾ।
ਕਿਉਂਕਿ ਜਿੱਦਾਂ ਆਪਾਂ ਵੀ ਇੰਡੀਆ ਇਹ ਚੀਜ਼ ਦੇਖੀ ਆ ਕਿ ਜਿੱਦਾਂ ਕਈ ਸਿਆਣੇ ਬੰਦੇ ਕਹਿੰਦੇ ਕਿ ਯਾਰ ਕਬੂਤਰ ਨਾ ਰੱਖੋ ਤੇ ਉਹ ਉਜਾੜ ਮੰਗਦੇ ਆ ਕਿੱਦਾਂ, ਉਹਦਾ ਥੋੜ੍ਹਾ ਜਿਹਾ ਆਪਣੇ ਦਰਸ਼ਕਾਂ ਨੂੰ ਦੱਸੋ ਕਿ ਇਹ ਗੱਲ ਸੱਚੀ ਆ ਜਾਂ ਸਿਰਫ ਮਨ ਦਾ ਜਿਹੜਾ ਆਪਣਾ ਵਹਿਮ ਆ, ਕਿੱਦਾਂ?
ਨਹੀਂ ਨਹੀਂ ਵੀਰੇ, ਕਬੂਤਰ ਕभी ਰਾੜ ਨਹੀਂ ਮੰਗਦੇ ਮੇਰਾ ਭਰਾ, ਕਿਉਂਕਿ ਆਪਾਂ ਨੂੰ ਸ਼ੌਂਕ, ਆਪਾਂ ਨੇ ਨਹੀਂ ਕਹਿਣਾ ਹੈ ਨਾ, ਆਪਾਂ ਗਲਤ ਨਹੀਂ ਕਹਿ ਸਕਦੇ ਉਹ ਚੀਜ਼ ਨੂੰ ਜਿਹੜਾ ਸ਼ੌਂਕ ਆਪਾਂ ਨੂੰ। ਹੁਣ ਜਦ ਬੰਦੇ ਨੇ ਕੰਮ ਨਹੀਂ ਕਰਨਾ, ਫਿਰ ਯਾਰ ਥੋੜ੍ਹਾ ਘਰ ਦੇ ਲੱਗ ਜਾਂਦੇ ਕਹਿਣ ਵੀ ਯਾਰ ਕੰਮ ਕਾਰ ਕਰਦੇ ਨਹੀਂ, ਕਬੂਤਰਾਂ ਵਿੱਚ ਫਿਰੀ ਜਾਂਦੇ ਹੈ ਨਾ। ਸ਼ੌਂਕ ਵਧੀਆ, ਕੋਈ ਵੀ ਸ਼ੌਂਕ ਹੈ, ਪਰ ਪਹਿਲਾਂ ਕੰਮ ਕਾਰ ਦੇਖੋ ਆਪਣਾ, ਫਿਰ ਸ਼ੌਂਕ ਹੈ ਨਾਲ ਹੈ ਨਾ। ਹੁਣ ਜਦ ਆਪਾਂ ਕੰਮ ਛੱਡ ਕੇ ਸ਼ੌਂਕ ਪਿੱਛੇ ਭੱਜੇ ਫਿਰੇ ਹੋਊਗੇ, ਫਿਰ ਤਾਂ ਮਾੜਾ ਕਹਿਣਾ ਹੀ ਹੈ।
ਹਾਂ, ਇਹ ਭਾਜੀ ਦੀ ਗੱਲ ਇਹ ਵੀ ਬਹੁਤ ਵਧੀਆ ਕਿ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਕੰਮ ਵਾ, ਉਦੋਂ ਬਾਅਦ ਚ ਨਹੀਂ ਆਪਣੇ।
ਠੀਕ ਹੈ ਨਾ। ਹਾਂ, ਹੁਣ ਕੰਮ ਬੰਦਾ ਕਰਿਆ ਉਹਨੂੰ ਘਰ ਦਾ ਕੋਈ ਕੁਛ ਨਹੀਂ ਕਹਿੰਦਾ, ਕਿਉਂਕਿ ਆਪਣਾ ਕੰਮ ਵੀ ਕਰਦਾ, ਸ਼ੌਂਕ ਵੀ ਕਰਦਾ।
ਹਾਂ,
ਹੁਣ ਆਪਾਂ ਚੱਲ ਇੱਥੇ ਕੰਮ ਵੀ ਕਰਦੇ ਹਾਂ, ਸ਼ੌਂਕ ਵੀ ਕਰਦੇ, ਪਤਾ ਮਜਬੂਰੀ ਹੈ ਵੀ ਕੰਮ ਕਰਨਾ ਪੈਣਾ, ਸਰਦਾ ਨਹੀਂ ਹੈਗਾ ਨਾ।
ਘਰ ਦੇ ਵੀ ਹਾਂ ਹਾਂ, ਇਹ ਗੱਲ ਭਾਜੀ ਦੀ ਮੈਂ ਅੱਗੇ ਭਾਜੀ ਤੋਂ ਪੁੱਛਣੀ ਸੀਗੀ ਤੇ ਹੁਣੇ ਮੈਂ ਭਾਜੀ ਤੋਂ ਪੁੱਛ ਲੈਂਦਾ ਕਿ ਭਾਜੀ ਹੁਣੀ ਜਿੱਦਾਂ ਬਹੁਤ ਵਧੀਆ ਇਹ ਕੰਮ ਵੀ ਕਰਦੇ ਆ ਤੇ ਕੰਮ ਦੇ ਨਾਲ ਨਾਲ ਇਹਨਾਂ ਨੇ ਕਬੂਤਰ ਵੀ ਰੱਖੇ ਆ, ਤੇ ਇਹ ਭਾਜੀ ਦੋ ਕੰਮ ਭਾਜੀ ਕਰਦੇ ਆ, ਤੇ ਮੈਨੂੰ ਆਪ ਨਹੀਂ ਸਮਝ ਲੱਗਦੀ ਕਿ ਕਿਸ ਤਰ੍ਹਾਂ ਭਾਜੀ ਜਿੱਦਾਂ ਪੂਰਾ ਇਹ ਕੰਮ ਦਾ ਆਪਣਾ ਰੂਟੀਨ ਬਣਾਉਂਦੇ ਆ, ਕੰਮ ਦਾ ਕੰਮ ਪੂਰੇ ਦਿਨ ਦਾ, ਫਿਰ ਉਸ ਤੋਂ ਬਾਅਦ ਆਪਣੇ ਕਬੂਤਰ ਵੀ ਆ ਕੇ ਸਾਂਭਣੇ ਆ। ਤੇ ਹੁਣ ਇਹ ਥੋੜ੍ਹਾ ਜਿਹਾ ਭਾਜੀ ਤੋਂ ਪੁੱਛਦੇ ਆ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਨਾਲ ਨਾਲ ਕੰਮ ਤੇ ਨਾਲ ਨਾਲ ਕਬੂਤਰ, ਇਹ ਦੱਸੋ ਥੋੜ੍ਹਾ ਜਿਹਾ ਭਾਜੀ ਆਪਣੇ।
ਵੀਰੇ ਤੁਹਾਨੂੰ ਪਤਾ ਵੀ ਕੰਮ ਜੁਰਨਾਤੇ ਦਾ ਕੰਮ ਹੈ ਅਤੇ ਟਾਈਮ ਕੱਢਣਾ ਹੀ ਪੈਂਦਾ ਮੇਰਾ ਭਰਾ, ਜਿੰਨਾ ਅੱਧਾ ਪੌਣਾ ਘੰਟਾ ਹੁੰਦਾ ਨਾ, ਕਿਉਂਕਿ ਸਵੇਰੇ ਟਾਈਮ ਹੁੰਦਾ ਨਹੀਂ ਹੈਗਾ। ਸਵੇਰੇ 7 ਵਜੇ ਕੰਮ 'ਤੇ ਲੱਗ ਜੀਦਾ ਜਾ ਕੇ, ਅਤੇ ਦੁਪਹਿਰੇ ਨੂੰ ਨੱਠ ਭੱਜ ਕਰਕੇ ਰੋਟੀ ਖਾਣੀ ਪੈਂਦੀ, ਤੁਹਾਨੂੰ ਪਤਾ ਟਾਈਮ ਨਾ ਛੁੱਟੀ ਦਾ ਘੰਟਾ ਕੁ ਦਾ ਹੁੰਦਾ, ਅਤੇ ਸ਼ਾਮ ਨੂੰ ਹੁੰਦਾ ਜਾਂ ਸ਼ਨੀਵਾਰ ਐਤਵਾਰ ਮੇਰਾ ਵੀ ਟਾਈਮ ਦੇਈਦਾ ਕਬੂਤਰਾਂ ਨੂੰ ਨਾ। ਅਤੇ ਉੱਡਦੇ ਵਿਚਾਰੇ ਕਿਸਮਤ ਕਹ ਲਓ ਵੀ ਜਿਹੜੇ ਜਿੱਤਦੇ ਆ ਕਬੂਤਰ, ਹਾਰਦੇ ਹੈ ਨਾ, ਜਿੰਨਾ ਕੁ ਟਾਈਮ ਦਿੰਦੇ ਉਨਾ ਕੁ ਆਪਣਾ ਪੂਰਾ ਸ਼ੌਂਕ ਪੂਰਾ ਕਰ ਦਿੰਦੇ ਬਸ।
ਤੇ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਭਾਜੀ ਦੇ ਨਾਲ ਗੱਲਬਾਤ ਕਰਨ, ਤੇ ਮੇਨ ਜਿਹੜਾ ਮੋਟਿਵ ਇਹ ਸੀਗਾ ਕਿ ਜਿਹੜੇ ਸਾਡੇ ਪੰਜਾਬੀ ਆ ਬਾਹਰ ਰਹਿੰਦੇ ਆ, ਉਹਨਾਂ ਦਾ ਕਿਹੜਾ ਕਿਹੜਾ ਸ਼ੌਂਕ ਆ ਤੇ ਕਿੰਨਾ ਕੁ ਉਹ ਹਾਰਡ ਵਰਕ ਕਰਦੇ ਆ ਆਪਣਾ ਕੰਮ ਤੇ ਵੀ, ਤੇ ਉੱਧਰੋਂ ਕੰਮ ਕਰਦੇ ਆ ਤੇ ਉੱਧਰੋਂ ਇੱਧਰ ਸ਼ੌਂਕ ਵੀ ਆਪਣਾ ਪੂਰਾ ਆ, ਕਿਉਂਕਿ ਇਹ ਚੀਜ਼ਾਂ ਲਈ ਤਾਂ ਨਾਰਮਲ ਆਪਣਾ ਪੰਜਾਬੀ ਜਿਹੜੇ ਆ ਖਾਸ ਪਹਿਚਾਣ ਇਹਨਾਂ।
ਸ਼ੌਂਕ ਨੂੰ ਟਾਈਮ
ਤੇ ਮੈਨੂੰ ਇਹ ਗੱਲ ਦੱਸੋ ਕਿ ਆਪਣੇ ਕੋਲ ਕਿੰਨੇ ਕੁ ਕਬੂਤਰ ਇਸ ਵੇਲੇ ਹੈਗੇ ਆ ਜੀ
ਇਸ ਟਾਈਮ ਹੋਣਗੇ ਵੀਰੇ 100 120 30 ਕਬੂਤਰ ਹੋਣਗੇ ਹੁਣ ਇਸ ਟਾਈਮ।
ਇਸ ਟਾਈਮ ਜਿਹੜੇ ਆ?
ਹਾਂ, ਇਸ ਟਾਈਮ ਹੋਣਗੇ।
ਤੇ ਤੁਸੀਂ ਸੇਲ ਵੀ ਕਰਦੇ ਆ ਕਬੂਤਰ, ਵੇਚਦੇ ਵੀ ਆ, ਜਾਂ ਕੋਈ ਇੱਦਾਂ ਮੂੰਹ ਮੁਲਾਜ਼ੇ ਕਰਕੇ ਲੈ ਗਏ, ਕੋਈ ਯਾਰੀ ਦੋਸਤੀ ਕਰਕੇ ਲੈ ਗਏ, ਜਾਂ ਇੱਦਾਂ ਕੁਛ?
ਹਾਂ ਵੀਰੇ, ਸੇਲ ਮੇਰਾ ਵੀਰ ਹੁਣ ਥੋੜ੍ਹਾ ਜਿਹਾ ਕਰਨ ਲੱਗਿਆ ਸੇਲ ਮੇਰਾ ਭਰਾ, ਪਰ ਕੀ ਜਿੰਨੇ ਯਾਰ ਦੋਸਤ ਲੈ ਕੇ ਗਏ ਵੇ ਆ ਤਕਰੀਬਨ ਅੱਜ ਕਹਿੰਦੇ ਨੇ ਪਿੱਠ ਨਾਲ ਸੁਣਦੀ ਬੰਦਿਆਂ ਦੀ, ਪਰ ਜਦ ਤੱਕ ਲੋੜ ਹੁੰਦੀ ਬੰਦੇ ਜਦ ਤੱਕ ਇਹ ਵਰਤਦੇ ਇੱਥੇ, ਹੈ ਨਾ। ਅਤੇ ਉਸ ਤੋਂ ਬਾਅਦ ਚੀਜ਼ ਬਣ ਜਾਂਦੀ, ਕਿਉਂਕਿ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ, ਕਬੂਤਰ ਫੰਗਾਂ ਦੀ ਮੁੱਠ ਹੈਗਾ, ਸਾਹ ਆਉਣਾ ਕਿ ਨਹੀਂ ਆਉਣਾ ਅਗਲਾ, ਹੈ ਨਾ। ਪਰ ਲੋਕੀ ਥੋੜ੍ਹਾ ਜਿਹਾ ਕਰ ਜਾਂਦੇ ਆ ਕਬੂਤਰਾਂ ਦਾ, ਜ਼ਿਆਦਾ ਕਰਦੇ ਨੇ ਵੀ ਹਾਂ ਆਪਾਂ ਨੂੰ ਬੰਦੇ ਤੱਕ ਕੋਈ ਨਹੀਂ ਮਤਲਬ ਨਹੀਂ, ਕਬੂਤਰਾਂ ਤੱਕ ਮਤਲਬ ਹੈ। ਅਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਕਬੂਤਰਾਂ ਨੇ ਨਹੀਂ ਮਿਲਣਾ, ਬੰਦੇ ਨੇ 100 ਵਾਰੀ ਬੰਦੇ ਨੂੰ ਮਿਲਣਾ, 100 ਵਾਰੀ ਕੰਮ ਆਉਣਾ ਇੱਕ ਦੂਜੇ ਦੇ, ਠੀਕ ਹੈ ਨਾ। ਪਰ ਲੋਕੀ ਬਹੁਤ ਕਰ ਗਏ, ਇਸ ਕਰਕੇ ਆਪਾਂ ਹੁਣ ਜਿਹੜਾ ਬੰਦਾ ਕਰਦਾ ਆਪਾਂ ਸੇਲ ਕਰੀਦਾ, ਪਰ ਸੇਲ ਵੀ ਕੱਲ੍ਹ ਨੂੰ ਆਪਾਂ ਨੂੰ ਉਲਾਂਭਾ ਨਹੀਂ ਦੇ ਸਕਦਾ, ਆਪਾਂ ਚੀਜ਼ ਵਧੀਆ ਦੇਣੀ ਚਾਹੀਦੀ ਬੰਦੇ ਨੂੰ, ਹੈ ਨਾ, ਵੀ ਆਪਾਂ ਨੂੰ ਕੋਈ ਮਾੜਾ ਨਹੀਂ ਕਹਿ ਸਕਦਾ ਵੀ ਯਾਰ ਮਾੜੀ ਚੀਜ਼ ਦਿੱਤੀ ਸਾਨੂੰ, ਕਿਉਂਕਿ ਜਦ ਪੈਸੇ ਅਗਲੇ ਤੋਂ ਲੈਣੇ ਆ ਬਾਈ, ਚੀਜ਼ ਵੀ ਚੰਗੀ ਦਿਓ ਅਗਲੇ ਨੂੰ, ਠੀਕ ਹੈ ਨਾ।
ਉਹ ਭਾਜੀ, ਹਾਂ ਭਾਜੀ, ਉੱਦਾਂ ਭਾਜੀ ਪਹਿਲਾਂ ਵੀ ਸਾਨੂੰ ਦੱਸਦੇ ਸੀਗੇ ਜਦੋਂ ਬਾਹਰ ਆਪਾਂ ਗੱਲ ਕਰਦੇ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਬੂਤਰਾਂ ਦੇ ਬਾਰੇ। ਭਾਜੀ ਗੱਲ ਦੱਸਦੇ, ਭਾਜੀ ਨੇ ਪਹਿਲਾਂ ਕਈਆਂ ਨੂੰ ਉੱਦਾਂ ਹੀ ਯਾਰੀ ਦੋਸਤੀ ਦੇ ਤੌਰ ਤੇ ਵੀ ਕਈਆਂ ਨੂੰ ਚੁਕਾ ਤੇ ਕਿ ਚੱਲ ਯਾਰ ਯਾਰੀ ਦੋਸਤੀ ਲਈ ਉੱਦਾਂ ਹੀ ਤੁਸੀਂ ਲੈ ਜਾਓ, ਕੋਈ ਪ੍ਰੋਬਲਮ ਨਹੀਂ। ਪਰ ਬਾਅਦ ਵਿੱਚ ਹੌਲੀ ਹੌਲੀ ਥੋੜ੍ਹਾ ਜਿਹਾ ਹਨਾ ਅਗਲੇ ਆਪਣਾ ਰੰਗ ਦਿਖਾਉਣ ਲੱਗ ਜਾਂਦੇ ਆ। ਇਸ ਕਰਕੇ ਹੁਣ ਭਾਜੀ ਨੇ ਇਹ ਸੋਚਿਆ ਵੀ ਯਾਰ ਮੈਂ ਯਾਰੀ ਦੋਸਤੀ ਲਈ ਕਰਕੇ ਨਹੀਂ ਦੇਣੇ, ਜੇ ਕਿਸੇ ਨੇ ਲੈਣਾ ਆਪਣਾ ਪੇ ਕਰੋ ਤੇ ਉਹ ਲੈ ਜਾਓ।
ਹਾਂ, ਜਦ ਪੈਸੇ ਦਊਗਾ ਬਾਈ ਆਪਾਂ ਨੂੰ ਵੀ ਨਹੀਂ ਚੀਜ਼ ਦੁਖਦੀ, ਹੈ ਨਾ, ਵੀ ਅਗਲੇ ਦੀ ਚੀਜ਼ ਹੋਊਗੀ ਆਪਾਂ ਨੂੰ ਪੈਸੇ ਮਿਲੂਗੇ, ਹੈ ਨਾ।
ਹਾਂ ਹਾਂਜੀ,
ਪਰ ਘਰ ਕੋਈ ਨਹੀਂ ਚੱਲਦਾ ਕਬੂਤਰਾਂ ਦੇ ਬਾਈ, ਜੇ ਉਹਨਾਂ ਕੁ ਸ਼ੌਂਕ ਪਰ ਉੱਥੇ ਵੱਧ ਲਾ ਦਈਦੇ ਆਪਾਂ, ਪਰ ਸਿਰਫ ਆਪਾਂ ਮਨ ਨੂੰ ਹੋ ਜਾਂਦਾ ਇੱਕ ਵੀ ਆਪਾਂ ਚੱਲ ਮੁੱਲ ਚੀਜ਼ ਦਿੱਤੀ ਹੈ, ਠੀਕ ਹੈ ਨਾ, ਵੀ ਅਗਲਾ ਆਪਾਂ ਕਹਿ ਨਹੀਂ ਸਕਦਾ ਕੱਲ੍ਹ ਵੀ ਅਸੀਂ ਤੇ ਮੁੱਲ ਲੈ ਕੇ ਗਏ ਵੀ।
ਹਾਂ ਹਾਂਜੀ ਹਾਂ। ਇੱਕ ਨਾਲੇ ਹੋਰ ਵੀ ਮੈਂ ਦੇਖਿਆ ਭਾਜੀ ਦੇ ਜਿਹੜੀਆਂ ਰੂਮ ਦੇ ਵਿੱਚ ਅਸੀਂ ਬੈਠੇ ਆ ਨਾ, ਉੱਥੇ ਸ਼ੀਲਡਾਂ ਇੰਨੀਆਂ ਕੁ ਪਈਆਂ ਹਨ ਤੇ ਇਨਾਮ ਜਿਹੜੇ ਭਾਜੀ ਨੂੰ ਮਿਲੇ ਆ ਤੇ ਇੰਨੀਆਂ ਕੀ ਤਕਰੀਬਨ ਭਾਜੀ ਕਹਿੰਦੇ ਅਸੀਂ ਇੰਡੀਆ ਨੂੰ ਲੈ ਗਏ।
ਮੈਂ ਪੰਜਾਬ ਲੈ ਗਿਆ
ਕਿੱਦਾਂ ਭਾਜੀ, ਗੱਲ ਸਹੀ ਹੈ ਇਹ?
ਹਾਂ ਵੀਰੇ, ਮੈਂ ਘੱਟੋ ਘੱਟ 18 ਜਾਂ 20 ਲੈ ਗਿਆ ਉੱਥੇ।
ਇੰਡੀਆ ਨੂੰ?
ਹਾਂ, ਚਲੋ ਮਾਲਕ ਦੀ ਕਿਰਪਾ, ਆਪਣੇ ਕੋਈ ਔਕਾਤ ਨਹੀਂ ਜਿੱਤਣੇ ਦੀ, ਹੈ ਨਾ। ਜਿਸ ਤਰ੍ਹਾਂ ਜਿੰਨੇ ਕੁ ਮਿਹਨਤ ਕਰਦੇ ਸੀ ਮਾਲਕ ਨੇ ਚਲੋ ਜਿੱਤ ਬਖਸ਼ੀ ਆਪਾਂ ਨੂੰ, ਹੈ ਨਾ।
ਓਕੇ, ਤੇ ਮੈਨੂੰ ਹੁਣ ਇੱਕ ਗੱਲ ਜਿਹੜੀ ਆਪਣੀ ਮੇਨ ਮੈਨੂੰ ਇਹ ਦੱਸੋ ਕਿ ਜਿਹੜੀ ਆਪਾਂ ਪਹਿਲਾਂ ਸਟਾਰਟਿੰਗ ਤੋਂ ਵਿੱਚ ਤੁਸੀਂ ਬਾਜੀ ਜਿਹੜੀ ਆਪਣੀ ਪਹਿਲਾਂ ਕਿੱਥੇ ਮਤਲਬ ਖੇਡੀ ਉਹ, ਤੇ ਆਪਣਾ ਪਹਿਲਾ ਜਿਹੜਾ ਇਨਾਮ ਕਿੰਨਾ ਸੀਗਾ ਉਹ?
ਜਿਹੜੀ ਪਹਿਲੀ ਬਾਜੀ ਵੀਰੇ 2018 ਵਿੱਚ ਕਰੇ ਆਪਾਂ ਨੇ, ਸਟਾਰਟਿੰਗ ਕੀਤੀ ਸੀ ਬਾਜੀ ਇੱਥੇ, ਕਿਉਂਕਿ ਜਦ ਇੰਨਾ ਲੋਕਾਂ ਨੂੰ ਪਤਾ ਹੁਣ ਤਾਂ ਕਬੂਤਰ ਬਹੁਤ ਹੋ ਜਾਂਦੇ ਆ, ਜਦ ਸਟਾਰਟਿੰਗ ਕਰਦੇ ਕੋਈ ਵੀ ਕਿਸੇ ਵੀ ਫੀਲਡ ਵਿੱਚ ਜਾਵੇ ਨਹੀਂ ਪਤਾ ਲੱਗਦਾ ਬੰਦੇ ਨੂੰ ਨਾ।
ਅੱਛਾ ਜੀ,
ਅਤੇ ਆਪਾਂ ਬੰਦੇ ਨੂੰ ਪਿੰਡਾਂ ਨਾਲ ਇੱਥੇ 2-3 ਕਿਲੋਮੀਟਰ ਹੈ, ਅਤੇ ਉੱਥੇ ਪਹਿਲੀ ਬਾਜੀ ਕਰਾਈ ਸੀ, 14 ਕਬੂਤਰ ਹੋਏ ਸੀ, ਅਤੇ ਉੱਥੇ ਨਾਮ ਕੂਲਰ ਰੱਖਿਆ ਸੀ ਆਪਾਂ ਨੇ, ਕੱਪ ਨਹੀਂ ਸੀ ਉਦੋਂ ਰੱਖਿਆ ਨਾ, ਪਹਿਲੀ ਬਾਜੀ ਸੀ, ਇੰਨਾ ਹੈ ਨਹੀਂ ਸਨ।
ਅੱਛਾ ਜੀ, ਕੂਲਰ।
ਹਾਂ, ਅਤੇ ਤੁਹਾਨੂੰ ਦਿਖਾਣਾ ਕਬੂਤਰ ਆਪਣਾ ਜਿੱਤਿਆ ਸੀ ਉੱਥੇ, ਕੂਲਰ ਜਿੱਤਿਆ ਸੀ, ਅਤੇ ਉਹਦਾ ਨਾਂ ਹੀ ਕੂਲਰ ਵਾਲਾ ਚੱਲਦਾ ਹੁਣ, ਅਤੇ ਉਹਦਾ ਹੀ ਅੱਗੇ ਬਲੱਡ ਲਾਈਨ ਚੱਲਦੀ ਸਾਰੀ ਆਪਣੇ ਕੋਲ ਨਾ। ਅਤੇ ਉਹ ਪਹਿਲੀ ਉਹ ਬਾਜੀ ਸੀ ਇਟਲੀ ਦੀ, ਪਹਿਲੀ ਆਪਾਂ ਨੇ ਜਿੱਤੀ ਸੀ, ਅਤੇ ਪਹਿਲੀ ਆਪਾਂ ਨੇ ਕਰਾਈ ਸੀ ਇੱਥੇ ਬੰਦੇ ਨੂੰ ਪਿੰਡ ਹੈ, ਨਾਲੇ 2-3 ਕਿਲੋਮੀਟਰ ਹੋਊਗਾ।
ਅੱਛਾ ਜੀ, ਪਹਿਲੀ ਉੱਥੇ ਸੀਗੀ ਹੈ ਨਾ ਬਾਜੀ ਆਪਣੀ।
ਹਾਂ, ਉੱਥੇ ਪਹਿਲੀ ਬਾਜੀ ਉੱਥੇ ਸੀ।
ਤੇ ਅੱਜ ਤਾਈਂ ਆਪਾਂ ਕਿੰਨੀਆਂ ਕੁ ਤੁਹਾਡੇ ਹਿਸਾਬ ਨਾਲ ਜੇ ਤੁਹਾਨੂੰ ਯਾਦ ਆ, ਕਿੰਨੀਆਂ ਕੁ ਆਪਾਂ ਬਾਜੀਆਂ ਜਿੱਤ ਲਈਆਂ ਤੇ ਕਿੰਨੀਆਂ ਕੁ ਖੇਡ ਲਈਆਂ? ਪਹਿਲਾਂ ਕਿੰਨੀਆਂ ਖੇਡ ਲਈਆਂ ਉਹ ਦੱਸੋ ਮੈਨੂੰ।
ਉਹਨੇ ਤਾਂ ਕੋਈ ਗਿਣਤੀ ਨਹੀਂ ਮੇਰਾ ਵੀਰ, ਹੈ ਨਾ।
ਕਿੰਨੀਆਂ ਖੇਡ ਲਈਆਂ ਨਾ ਜਿਹੜੀਆਂ?
ਹਾਂ, ਕਿੰਨੇ ਹਰੇ ਆ, ਕਿੰਨੇ ਜਿੱਤੇ ਆ ਮੇਰਾ ਵੀਰ। ਜਾਣੀ 2018 ਵਿੱਚ ਤਾਂ ਸਟਾਰਟਿੰਗ ਕੀਤੀ ਸੀ, ਦੋ ਬਾਜ਼ੀਆਂ ਹੋਈਆਂ ਉਦੋਂ, ਉਦੋਂ ਦੋ ਹੀ ਜਿੱਤੀਆਂ, ਅਤੇ 19 ਵਿੱਚ ਛੇ ਸੀ, ਛੇ ਜਿੱਤੀਆਂ ਆਪਾਂ ਨੇ, ਅਤੇ 20 ਵਿੱਚ ਚਾਰ ਸੀ, ਚਾਰੇ ਜਿੱਤੀਆਂ, ਅਤੇ 21 ਵਿੱਚ ਆ ਕੇ ਥੋੜ੍ਹਾ ਜਿਹਾ ਹੁਣ ਕਬੂਤਰ ਵੀ ਜ਼ਿਆਦਾ ਉਹਨੇ ਥੋੜ੍ਹੀ ਗੇਮ ਫਰਕ ਪੈ ਜਾਂਦਾ ਨਾ, ਵੀ ਕਬੂਤਰ ਜ਼ਿਆਦਾ ਹੋਣ ਲੱਗ ਗਏ, ਫਿਰ ਵਿੱਚ ਹਰੇ ਵੀ ਆ, ਫਿਰ ਜਿੱਤੇ ਵੀ ਆ ਵਿੱਚ।
ਹੂੰ ਹੂੰ
ਜਾਣੀ ਹਾਰ ਪਹਿਲਾਂ ਆਪਾਂ ਸਿਰਫ ਖੇਡਣ ਨੂੰ ਮੰਨਦੇ ਵੀ ਖੇਡ ਜਦ ਖੇਡਣਗੇ ਉਦੋਂ ਹਾਰੋਗੇ ਵੀ ਜਿੱਤੋਗੇ ਵੀ।
ਹਾਂਜੀ, ਇਹ ਤਾਂ ਹੈ, ਹਾਰ ਜਿੱਤ ਤਾਂ ਬਣੀ ਆ ਨਾ।
ਹਾਂ, ਹਾਰ ਜਿੱਤ ਬਣੀ ਵੀ ਜਿਹੜਾ ਇੱਕ ਗੇਮ ਖੇਡੂਗੇ।
ਤੇ ਇੱਕ ਦਿਨ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ, ਆਪਣੇ ਯੂਟਿਊਬਰ ਜਿਹੜੇ ਸਾਡੀ ਫੈਮਿਲੀ ਆ ਸਾਨੂੰ ਦੇਖਦੇ ਆ, ਉਹਨਾਂ ਨੂੰ ਮੈਂ ਇਹ ਗੱਲ ਦੱਸਦਾ। ਇੱਕ ਦਿਨ ਭਾਜੀ ਮੈਨੂੰ ਟੱਕਰੇ ਆ ਕਿਤੇ, ਕਬੂਤਰ ਕਿਸੇ ਦੀ ਛੱਤ ਤੇ ਬਹਿ ਗਿਆ ਸੀਗਾ, ਭਾਜੀ ਉੱਥੇ ਸਾਨੂੰ ਟੱਕਰੇ ਤੇ ਭਾਜੀ ਦੇ ਹੁਣ ਵੀ ਅਸੀਂ ਦੇਖਿਆ ਆ ਕਿ ਜਿਹੜੀਆਂ ਕਬੂਤਰ ਨੂੰ ਖੁਰਾਕਾਂ ਪਾਉਂਦੇ ਆ ਨਾ, ਤਕਰੀਬਨ ਮਤਲਬ ਬਹੁਤ ਵਧੀਆ ਖੁਰਾਕਾਂ ਹੁੰਦੀਆਂ ਉਹ। ਇਹ ਨਹੀਂ ਕਿ ਜਦੋਂ ਉੱਦਾਂ ਹੀ ਅਸੀਂ ਕੁਛ ਵੀ ਖਰਾਬ ਫੂਡ ਪਾ ਦਿੱਤਾ ਉਹਨਾਂ ਨੂੰ, ਇੱਦਾਂ ਨਹੀਂ। ਤੇ ਮੈਂ ਤਾਂ ਭਾਜੀ ਦੀ ਉਸ ਦਿਨ ਗੱਡੀ ਦੇ ਵਿੱਚ ਮੈਂ ਦੇਖ ਕੇ, ਮੈਂ ਵੀਡੀਓ ਨਹੀਂ ਉਸ ਦਿਨ ਬਣਾਈ ਤਾਂ ਮੈਂ ਬਣਾਉਣੀ ਜ਼ਰੂਰ ਸੀ। ਭਾਜੀ ਦਾ ਐਡਾ ਕੁ ਡੱਬਾ ਹੋਣਾ ਤੇ ਉਹਦੇ ਵਿੱਚ ਬਦਾਮ ਜੋ ਵੀ ਜਿੰਨੇ ਵੀ ਡਰਾਈ ਫਰੂਟ, ਤੇ ਉਹ ਭਾਜੀ ਹੁਣੀ ਕਬੂਤਰਾਂ ਨੂੰ ਪਾਉਣ ਲਈ ਲਿਆਂਦੇ। ਸਹੀ ਗੱਲ ਕਿ ਨਹੀਂ? ਯਾਦ ਆ ਭਾਈ ਤੁਹਾਨੂੰ ਦਿਨ?
ਹਾਂ ਵੀਰੇ, ਬਾਜ਼ੀਆਂ 'ਤੇ ਹੀ ਪਾਉਂਦੇ ਬਦਾਮ ਜਾਣੀ। ਹੁਣ ਤਾਂ ਮੈਂ ਉਹਨੂੰ ਗੱਪਾਂ ਮਾਰੀ ਜਾਵਾਂ ਕੋਈ ਫਾਇਦਾ ਨਹੀਂ ਹੈ। ਹੁਣ ਦਾਲਾਂ ਦੂਲਾਂ ਜ਼ਰੂਰ ਪਾਈਆਂ ਵਾ ਵਿੱਚ, ਅਤੇ ਜਦੋਂ ਬਾਜੀ ਚੱਲਦੀ ਆ ਉਦੋਂ ਬਦਾਮ ਅਤੇ ਕਣਕ ਚੱਲਦੀ ਆ।
ਠੀਕ ਆ, ਠੀਕ ਆ ਭਾਜੀ,
ਹਾਂ, ਬਦਾਮ ਆਏ ਨਹੀਂ ਹੈਗੇ ਵੀ ਇੰਨੇ ਗਿਣ ਕੇ ਪਾਣੇ ਆ, ਜਿੰਨੇ ਕੁ ਖਾ ਲਵਾਂ ਉਹਨਾਂ ਦੀ ਹਿੰਮਤ ਹੈ।
ਠੀਕ ਆ। ਤੇ ਇੱਕ ਗੱਲ ਮੈਂ ਹੋਰ ਤੁਹਾਡੇ ਕੋਲ ਪੁੱਛਣੀ ਚਾਹੁੰਦਾ ਕਿ ਜਿੱਦਾਂ ਆਪਾਂ ਕਬੂਤਰ ਰੱਖੇ ਆ ਤੇ ਕਦੀ ਵੀ ਆਪਣਾ ਇਹ ਚੀਜ਼ ਦੇ ਵਿੱਚ ਆਪਣੇ ਲੜਾਈ ਝਗੜੇ ਦਾ ਵੀ ਥੋੜ੍ਹਾ ਜਿਹਾ ਹੋਇਆ ਕੋਈ ਕੰਮ, ਕੋਈ ਕਬੂਤਰ ਲੈ ਗਿਆ, ਕੋਈ ਲੜਾਈ ਕਿਸੇ ਦੇ ਕੋਠੇ 'ਤੇ ਬਹਿ ਗਏ, ਜਿੱਦਾਂ ਇੰਡੀਆ ਆਪਣਾ ਸਿਸਟਮ ਹੁੰਦਾ ਸੀ, ਉਹ ਮੈਂ ਨਹੀਂ ਤੇਰਾ ਕਬੂਤਰ ਦੇਣਾ ਜੇ ਉਹ, ਇਹ ਚੀਜ਼ ਆਪਣੇ ਇਟਲੀ ਦੇ ਵਿੱਚ ਕੁਛ ਇੱਦਾਂ ਹੈ ਕੋਈ ਸਿਸਟਮ ਲੜਾਈ ਝਗੜੇ ਦਾ, ਕਿਤੇ ਬਾਜੀ 'ਤੇ ਗਏ ਤੇ ਕੁਛ ਆਪਣੀ ਹੋ ਗਿਆ, ਉਹ ਦੱਸੋ ਥੋੜ੍ਹਾ ਜਿਹਾ।
ਹਾਂਜੀ ਹਾਂਜੀ। ਨਹੀਂ, ਬਾਜੀ 'ਤੇ ਇੱਦਾਂ ਦਾ ਕੁਛ ਨਹੀਂ ਹੋਇਆ ਮੇਰਾ ਵੀਰ, ਅਤੇ ਉੱਦਾਂ ਸਿਰਫ ਕਰਦੇ ਹੈਗੇ ਸੀ ਬੰਦੇ, ਚੱਲ ਹੁਣ ਤਾਂ ਛੱਡ ਪਰਾਂ ਮੇਰਾ ਭਰਾ, ਹੈ ਨਾ, ਕੱਲ੍ਹ ਨੂੰ ਅੱਗੇ ਵਿਵਾਦ ਖੜ੍ਹੇ ਹੋ ਜਾਂਦੇ ਫਿਰ ਵੀਡੀਓ 'ਚ। ਅਤੇ ਕਿਉਂਕਿ ਬੰਦੇ ਆਪਣੇ ਜ਼ਬਾਨਾਂ ਕਰਕੇ ਮੁੱਕਰ ਜਾਂਦੇ ਆ, ਵੀ ਜਿਹੜੀ ਜ਼ਬਾਨ ਕਰੀ ਆ ਉਹ ਖੜ੍ਹਦੇ ਨਹੀਂ ਹੈਗੇ, ਜ਼ਬਾਨਾਂ ਤੋਂ ਖਿਸਕ ਜਾਂਦੇ ਫਿਰ, ਹੈ ਨਾ।
ਹੂੰ।
ਅਤੇ ਲੈ ਕੇ ਬਹੁਤ ਗਏ ਵੀ ਕਬੂਤਰ ਮੇਰਾ ਵੀਰ। ਇੱਥੇ ਇੰਡੀਆ ਵਾਂਗੂ ਤਾਂ ਨਹੀਂ ਹੈਗਾ ਨਾ ਵੀ ਹਾਂ ਕੋਠਿਆਂ ਪਰ ਚੜ੍ਹਨਾ, ਕਿਉਂਕਿ ਕੋਠੇ ਦੂਏ ਟੇਪਰ ਇੱਥੇ ਨਹੀਂ ਚੜ੍ਹਦੇ, ਚੰਗੇ ਵੀ ਨਹੀਂ ਲੱਗਦੇ ਇੱਥੇ, ਹੈ ਨਾ। ਆਪਣਾ ਸ਼ੌਂਕ ਹੈ ਛਾਤਰੀਆਂ 'ਤੇ ਕਬੂਤਰ ਗਜਾਏ ਵੀ ਆਪਾਂ, ਅਤੇ ਛਾਤਰੀਆਂ 'ਤੇ ਬੈਠਦੇ ਹਾਂ।
ਤੇ ਇੱਕ ਜਿੱਦਾਂ ਹੁਣ ਮੈਨੂੰ ਇਹ ਚੀਜ਼ ਬਹੁਤ ਜਿੱਦਾਂ ਮੈਨੂੰ ਦਿਲ ਕਰਦਾ ਮੈਂ ਤੁਹਾਨੂੰ ਪੁੱਛਾਂ ਕਿ ਜਿੱਦਾਂ ਆਪਣੇ ਇਟਾਲੀਅਨ ਲੋਕ ਆ ਕਿ ਉਹਨਾਂ ਦੀ ਛੱਤ 'ਤੇ ਬਹਿ ਜਾਓ, ਹੁਣ ਆਪਣਾ ਪੰਜਾਬੀ ਦਾ ਹੋਵੇ ਆਪਾਂ ਕਹਿ ਦਈਏ ਕਿ ਅਸੀਂ ਕਬੂਤਰ ਲਾਉਣਾ ਆ, ਸਾਨੂੰ ਲਾਉਣ ਦੇ ਦਿਓ, ਤੇ ਉਹ ਚਲੋ ਮੰਨ ਵੀ ਜਾਂਦੇ, ਜਾਂ ਇੰਡੀਅਨ ਹੋਣ ਜਾਂ ਪਾਕਿਸਤਾਨੀ ਜਾਂ ਪੰਜਾਬੀ ਆਪਣੇ ਮੰਨ ਵੀ ਪਰ ਜਿੱਦਾਂ ਇਟਾਲੀਅਨ ਜਿਹੜੇ ਬੰਦੇ ਹੋਣ ਉਹ ਗੁੱਸਾ ਤਾਂ ਨਹੀਂ ਕਰਦੇ ਕਿ ਜਦੋਂ ਉਹਨਾਂ ਦੀ ਛੱਤ 'ਤੇ ਕਬੂਤਰ ਬਹਿ ਗਏ ਜਾਂ ਅਸੀਂ ਨਹੀਂ ਦੇਣਾ, ਅਸੀਂ ਪੁਲਿਸ ਨੂੰ ਫੋਨ ਕਰ ਦੇਣਾ, ਇੱਦਾਂ ਦਾ ਤਾਂ ਨਹੀਂ ਕੁਛ ਕੋਈ ਚੱਕਰ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਮੇਰਾ ਵੀਰ, ਕਿਉਂਕਿ ਛਤਰੀਆਂ 'ਤੇ ਲੱਗੇ ਹੋਏ ਕਬੂਤਰ ਨਹੀਂ ਬੈਠਦੇ, ਬਹੁਤ ਘੱਟ ਬੈਠਦੇ ਆ। ਜਦੋਂ ਫਿਰ ਛਤਰੀ ਦਿਖਾਉਂਦੇ ਫਿਰ ਆਪਣਾ ਰੰਗ ਪਛਾਣ ਕਬੂਤਰ ਆ ਜਾਂਦਾ, ਛਤਰੀ ਪਰ ਬਹਿ ਜਾਂਦਾ। ਸਿਰਫ ਲੱਤਾਂ ਜਦ ਆਪਾਂ ਬੰਨ੍ਹ ਕੇ ਬਿਠਾਲਦੇ ਹਾਂ ਕਬੂਤਰ ਨੂੰ ਬੰਨ੍ਹਣਾ ਪੈਂਦਾ, ਇੱਕ ਕਬੂਤਰ ਦਿਖਾਣੇ ਨੂੰ ਜਿਹੜਾ ਦੂਜਾ ਤਾਰਦੇ ਹੁੰਦੇ, ਅਤੇ ਉਹ ਥੋੜ੍ਹਾ ਜਿਹਾ ਕਰਦੇ ਆ ਵੀ ਲੱਤ ਬੰਨ੍ਹਣੀ ਨਹੀਂ ਚਾਹੀਦੀ, ਕਿਉਂਕਿ ਜਦ ਲੱਤ ਨਹੀਂ ਬੰਨ੍ਹਦੇ ਫਿਰ ਆਪਣੇ ਕਬੂਤਰ ਨਹੀਂ ਆਉਂਦੇ ਦੂਜੇ, ਕਿਉਂਕਿ ਉਹ ਆਪਣੀ ਵੀ ਮਜਬੂਰੀ ਕਹਿ ਲਓ ਜਾਂ ਸ਼ੌਂਕ ਕਹਿ ਲਓ, ਇਸ ਤਰ੍ਹਾਂ ਦਾ ਹੀ ਹੈ ਵੀ ਲੱਤ ਬੰਨ੍ਹਣੀ ਓ ਪੈਂਦੀ ਉਹਨਾਂ ਦੀ।
ਹਾਂਜੀ, ਉਹ ਦਿਖਾਉਂਦੇ ਤੁਹਾਨੂੰ ਬਾਹਰ ਜਾ ਕੇ ਭਾਜੀ।
ਅੱਜ ਜਿੱਦਾਂ ਮੈਂ ਰੰਗ ਲਾਇਆ ਵਾ ਨਾ ਕਬੂਤਰ ਨੂੰ, ਉਹ ਲੱਤ ਬੰਨੀ ਵੀ ਉਹ ਗਜਾਣਾ ਪੈਂਦਾ ਉੱਪਰ ਨੂੰ।
ਹਾਂਜੀ ਹਾਂ, ਉਹ ਦਿਖਾਉਂਦੇ ਤੁਹਾਨੂੰ ਤੇ ਕਿਹੜੀ ਭਾਜੀ ਗੱਲ ਕਰਦੇ ਸੀਗੇ ਤੇ ਛਤਰੀ ਭਾਜੀ ਕਿਹੜੀ ਕਹਿੰਦੇ ਸੀਗੇ, ਉਹ ਬਾਹਰ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਹੁਣ ਇਹ ਜਿਹੜੀ ਵੀਡੀਓ ਭਾਜੀ ਨਾਲ ਗੱਲਬਾਤ ਕੀਤੀ ਆ ਅਸੀਂ, ਸਾਨੂੰ ਬਹੁਤ ਵਧੀਆ ਲੱਗਾ ਆ। ਭਾਜੀ ਉੱਦਾਂ ਸਾਡੇ ਨਾਲ ਤਾਂ ਕਾਫੀ ਟਾਈਮ ਦੀ ਗੱਲਬਾਤ ਆ ਭਾਜੀ ਦੀ, ਤੇ ਦਰਅਸਲ ਅਸੀਂ ਦੋ ਤਿੰਨ ਵਾਰੀ ਪਹਿਲਾਂ ਸਾਡਾ ਵੀਡੀਓ ਦਾ ਕੈਂਸਲ ਵੀ ਹੋਇਆ ਤੇ ਅੱਜ ਸਬੱਬ ਬਣਿਆ, ਇਸ ਕਰਕੇ ਭਾਜੀ ਨੂੰ ਰਿਕੁਐਸਟ ਕੀਤੀ, ਭਾਜੀ ਤੁਹਾਡੇ ਨਾਲ ਵੀਡੀਓ ਬਣਾਉਣੀ ਆ, ਤੇ ਭਾਜੀ ਨੇ ਵੀ ਆਪਾਂ ਨੂੰ ਹਾਂ ਕੀਤੀ ਕਿ ਚੱਲ ਦੋਸਤ ਵਾ ਸਾਡੇ, ਤੁਸੀਂ ਯਾਰ ਆਓ, ਜਿੰਨੀ ਕੁ ਵੀ ਹੈਲਪ ਦੀ ਲੋੜ ਵਾ ਭਾਜੀ ਸਾਡੀ ਕਰਦੇ ਆ।
ਮੀਂਹ ਕਰਕੇ।
ਗੱਲ ਮੈਨੂੰ ਹੋਰ ਦੱਸੋ ਪਲੀਜ਼, ਜਿਹੜੇ ਕਬੂਤਰ ਆ, ਕਬੂਤਰਬਾਜ਼ੀ ਦੇ ਜਿਹੜੇ ਕਿੱਥੇ ਕਿੱਥੇ ਮੈਚ ਆਏ ਤੇ ਕਿੱਥੇ ਕਿੱਥੇ ਬਾਜ਼ੀਆਂ ਹੁੰਦੀਆਂ, ਇਹ ਮੈਨੂੰ ਯਾਰ ਥੋੜ੍ਹਾ ਜਿਹਾ ਦੱਸੋ ਇਹਦੇ ਬਾਰੇ।
ਇਹ ਜਿਹੜੇ ਵੀਰੇ ਬਾਜ਼ੀਆਂ ਹੁੰਦੀਆਂ ਤਕਰੀਬਨ ਆਲ ਇਟਲੀ ਹੁੰਦੀਆਂ।
ਓਕੇ।
ਉਹਦੀ ਨੇ ਹੋ ਗਈ, ਬਰੇਸ਼ੀਆ ਹੋ ਗਈ, ਰੋਮਾ ਤੱਕ ਆਪਾਂ ਜਾਈਦੇ ਕਬੂਤਰ ਲੈ ਕੇ।
ਤੇ ਮੈਨੂੰ ਮੈਂ ਸੁਣਨ 'ਚ ਲੱਗਾ ਆ ਕਿ ਜਿਹਦਾ ਵੀਡੀਓ ਵੀ ਮੈਂ ਦੇਖੀ ਆ ਇਹਦੇ ਬਾਰੇ ਕਿ ਇਹਦੇ ਤਾਂ ਹੁਣ ਮਤਲਬ ਜਿੱਦਾਂ ਕਬੱਡੀ ਦੇ ਮੈਚਾਂ ਦੇ ਵਿੱਚ ਇਨਾਮ ਸੀਗੇ, ਇੱਦਾਂ ਹੀ ਕਬੂਤਰਬਾਜ਼ੀ ਦੇ ਵਿੱਚ ਇਹਦੇ ਇਨਾਮ ਆ। ਤੇ ਵਾਕਈ ਸਹੀ ਗੱਲ ਆ ਜਾਂ ਕਿੱਦਾਂ?
ਹਾਂਜੀ ਹਾਂਜੀ ਵੀਰੇ, ਬਿਲਕੁਲ ਸਹੀ ਗੱਲ ਹੈ ਮੇਰਾ ਵੀਰ। ਅਤੇ ਰੋਮਾ ਵੀ ਬਾਜੀ ਹੁੰਦੀ ਹੈ, ਉਹਨਾਂ ਨੇ ਪਿਛਲੇ ਸਾਲ ਮੋਟਰਸਾਈਕਲ ਰੱਖਿਆ ਸੀ, ਦੋ ਬਾਜ਼ੀਆਂ ਹੋ ਲਿਆ ਉੱਧਰ ਸ਼ਾਇਦ। ਅਤੇ ਇਸ ਵਾਰ ਵੀ ਹੈਗੀ ਹੈ, 2 ਅਗਸਤ ਦੀ ਬਾਜੀ ਹੈ। ਪਹਿਲਾ ਨਾਮ ਟਰੈਕਟਰ ਹੈ ਅਤੇ ਦੂਜਾ ਮੋਟਰਸਾਈਕਲ ਹੈ, ਤੀਜਾ ਨਾਮ LCD ਹੈ।
ਅੱਛਾ ਜੀ।
ਅਤੇ ਜਗਰੂਪ ਕਰਾਉਂਦਾ ਉੱਧਰ ਮੁੰਡਾ ਜਗਰੂਪ ਰੋਮਾ ਹੈ।
ਅੱਛਾ, ਰੋਮਾ ਭਾ ਜਗਰੂਪ, ਉਹ
ਤਾਂ ਹਾਂ ਵੀ ਵਧੀਆ ਬਾਜੀ ਕਰਾਉਂਦੇ ਹਮੇਸ਼ਾ ਹੀ।
ਬੜੀ ਗੱਲ ਆ ਯਾਰ ਭਾਜੀ, ਉਹ ਟਰੈਕਟਰ।
ਹਾਂ ਵੀ ਪਹਿਲੇ ਬੰਦਾ ਆਪਣੇ ਪੱਲੇ ਤੋਂ ਬੰਦੇ ਨੇ ਨਾਮ ਦੇਣੇ ਅਤੇ ਹਮੇਸ਼ਾ ਹੀ ਵਧੀਆ ਬਾਜੀ ਹੁੰਦੀ ਹੈ, ਕੋਈ ਰੋਂਡੀ ਨਹੀਂ, ਕੋਈ ਪੱਖਬਾਜੀ ਨਹੀਂ ਹੁੰਦੀ ਉੱਥੇ।
ਅੱਛਾ ਜੀ,
ਜਿਹੜਾ ਕਬੂਤਰ ਜਿੱਤਦਾ ਉਸੇ ਨੂੰ ਇਨਸਾਫ ਮਿਲਦਾ, ਜੇ ਨਾ ਕਿ ਬੰਦੇ ਨੂੰ ਕਰਦੇ ਵੀ ਹਾਂ ਵੀ ਉਹ ਬੰਦਾ ਉਹਨੂੰ ਜਿੱਤ ਦੇ ਦੀ ਇੱਦਾਂ ਕਰਦੀ ਹੈ ਨਾ।
ਠੀਕ ਠੀਕ
ਕਈ ਕਰ ਵੀ ਜਾਣੇ ਬੰਦਾ ਦੇਖ ਕੇ, ਪਰ ਨਹੀਂ, ਉਹ ਕਬੂਤਰ ਨੂੰ ਜਿਹੜਾ ਜਿੱਤਦਾ ਉਸੇ ਨੂੰ ਇਨਾਮ ਬਣਦਾ।
ਠੀਕ ਆ ਜੀ।
ਹਾਂ, ਬਹੁਤ ਵਧੀਆ ਬਾਜੀ ਕਰਾਉਂਦੇ ਬੰਦੇ।
ਬਹੁਤ ਵਧੀਆ ਭਾਜੀ ਨਾਲ ਅੱਜ ਆਪਾਂ ਗੱਲ ਕੀਤੀ, ਵਧੀਆ ਲੱਗਾ ਭਾਜੀ ਨਾਲ ਗੱਲ ਕਰਕੇ। ਤੇ ਭਾਜੀ ਇੱਕ ਵਾਰੀ ਫੇਰ ਮੈਂ ਤੁਹਾਡਾ thank you ਕਹਿੰਦਾ, ਆਪਾਂ ਨੂੰ ਟਾਈਮ ਦਿੱਤਾ ਤੁਸੀਂ ਸਾਡਾ। ਤੇ ਸਾਰੇ ਮੈਂ ਤਾਂ ਕਹਿੰਦਾ ਕਿ ਵੀਡੀਓ ਦੇਖਿਓ, ਵਧੀਆ ਲੱਗੀ ਤੁਹਾਨੂੰ ਵੀਡੀਓ ਤੇ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਵੀਡੀਓ ਦੇ ਥੱਲੇ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਵੀਡੀਓ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਭਾਜੀ ਨੇ ਨਾਲ ਦੀ ਫੋਟੋ ਆ ਜਿਹੜੀ ਭਾਜੀ ਦੀ ਆ, ਤੇ ਆ ਭਾਜੀ ਦੇ ਜਿਹੜਾ ਗੁੜੀਆ ਆ ਉਹਨਾਂ ਦੀ ਫੋਟੋ ਆ।
ਗੁੱਡੀ ਛੋਟੀ
ਤੇ ਦੋਨੀ ਬਹੁਤ ਇਹਨਾਂ ਦਾ ਕਬੂਤਰਾਂ ਦੇ ਨਾਲ ਪਿਆਰ ਵਾ, ਭਾਜੀ ਦੇ ਨਾਲ ਹੀ ਗੁੜੀਆ ਰਹਿੰਦੀ ਆ।
ਨਾਲੇ ਰਹਿੰਦੀ ਹੈ, ਇਹ ਤਕਰੀਬਨ ਦੇਖ ਲੈਂਦੀ ਹੈ, ਦੇਖਭਾਲ ਕਰ ਲੈਂਦੀ ਹੈ।
ਆ ਭਾਜੀ ਦੀਆਂ ਸ਼ੀਲਡਾਂ ਆ, ਇਨਾਮ ਜਿਹੜੇ ਭਾਜੀ ਦੇ ਮਿਹਨਤ ਦੇ ਨਾਲ ਮਿਲੇ ਆ, ਆਪਣੀ ਮਿਹਨਤ ਦੀ ਕਮਾਈ, ਇਹੀ ਚੀਜ਼ਾਂ ਜਿਹੜੀਆਂ ਆਉਂਦੀਆਂ ਕਮਾਈ। ਅੱਛਾ ਭਾਜੀ, ਮੈਨੂੰ ਅਭੀ ਭਾਜੀ ਹੁਣ ਮੈਨੂੰ ਇਹ ਦੱਸੋ ਕਿਹੜੇ ਕਿਹੜੀਆਂ ਸ਼ੀਲਡਾਂ ਜਿੱਦਾਂ ਆਪਾਂ ਨੂੰ ਕਿੱਥੋਂ ਕਿੱਥੋਂ ਮਿਲੀਆਂ ਤੇ ਕੁਛ ਥੋੜ੍ਹਾ ਜਿਹਾ ਇਹਦੇ ਬਾਰੇ ਮੇਰਾ ਭਾਜੀ ਚਾਨਣ ਪਾਓ।
ਵੀਰੇ ਸਾਰਾ ਲਿਖਿਆ ਹੋਇਆ ਪਰ ਇੱਦਾਂ ਯਾਦ ਨਹੀਂ ਕਿਹੜੀ ਕਿੱਥੋਂ ਜੀ ਨਾ, ਕਿਉਂ ਸਾਰੇ ਪਿੰਡ ਲਿਖੇ ਪਿਆ।
ਠੀਕ ਹੈ ਜੀ,
ਗੋਦੀ ਚੋਂ ਜਿੱਤੇ ਸੀ ਅਤੇ ਆਹ ਕਬੱਡੀ ਦਾ ਸੀ ਨਾ, ਅਤੇ ਆਹ 11 ਨਾਲ 12 ਕਬੂਤਰ ਇਹ ਘਰਾਂ ਜਿਹੜੇ ਬਾਜੀ ਕਲਸਰੇ ਕਬੂਤਰ ਪਾਕਿਸਤਾਨੀ ਉੱਡਦੇ, ਉਹਨਾਂ 'ਚ ਆਪਾਂ ਪਹਿਲਾ ਨੰਬਰ ਸੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ,
ਅਤੇ ਆਹ ਜਿਹੜਾ ਰੋਮਾ ਸੀ।
ਠੀਕ ਹੈ ਜੀ।
ਹਾਂ, ਅਤੇ ਆਹ ਵੀ ਫਸਟ ਪ੍ਰਾਈਜ਼। ਇਹ ਸ਼ਾਇਦ ਇਹ ਵੀ ਇੱਥੇ ਸੀ ਜਿਹੜਾ ਘਰ ਆਉਂਦੀ ਸੀ ਬਾਜੀ, ਉਹਦੇ 'ਚ ਦੋ ਇਨਾਮ ਉਹਨੇ ਜਿੱਤਣਾ, ਦੋਨੇ ਆਪਣੇ ਬਣੇ ਸੀ।
ਠੀਕ ਹੈ, ਠੀਕ ਹੈ ਜੀ,
ਅਤੇ ਆਹ ਕਸਟਲਦਾਰੀ ਉਹਦੇ 2020 ਦੀ ਹੈ।
ਠੀਕ ਹੈ ਜੀ।
ਹਾਂ, ਅਤੇ ਆਹ ਭਰਾ ਨੇ ਕੀਤਾ ਜਿੱਤਣਾ।
ਓਕੇ।
ਅਤੇ ਆਹ ਜਿਹੜਾ ਆਪਣਾ ਬੱਚਾ ਜਿੱਤਿਆ ਸੀ, ਉਹਦਾ ਕੱਪ ਹੈ।
ਆਹ ਤਾਂ ਸ਼ੀਲਡ ਵੱਡੀ ਜਿਹੜਾ ਤੁਸੀਂ ਕਹਿੰਦੇ ਬੱਚਾ ਜਿਹੜੇ ਨਾਲ ਗੱਲ ਕਰਦੇ ਸੀਗੇ।
ਹਾਂ, ਜਿਹੜਾ ਬੱਚਾ, ਹਾਂ, ਜਿਹੜਾ ਬੱਚਾ ਦਿਖਾਇਆ ਸੀ ਨਾ।
ਠੀਕ ਹੈ ਭਾਜੀ।
ਅਤੇ
ਤੇ ਉੱਪਰ ਵੀ ਕਾਫੀ ਵੱਡੇ ਵੱਡੇ ਕੱਪ ਪਏ ਆ ਭਾਜੀ।
ਹਾਂ, ਆਹ ਸਾਰੇ ਡੇਟਾਂ ਲਿਖਿਆ ਪਿਆ ਨਾ, ਪਰ ਯਾਦ ਰਹਿੰਦਾ ਫਿਰ।
ਹਾਂਜੀ
ਆਹ ਕੱਲ੍ਹ ਵੀ ਸਾਨੂੰ ਸੀ ਬਾਜੀ ਬਰੇਸ਼ੀਆ।
ਹਾਂਜੀ।
ਅਤੇ ਆਹ ਭਰਾ ਇਹਦੇ ਪੂਰਾ ਸਹਿਯੋਗ ਆ ਭਰਾ ਦਾ ਆਪਣੇ ਦਾ, ਸਿੰਦੇ ਦਾ। ਇਹ ਲੋਧੀ ਰਹਿੰਦਾ ਭਰਾ ਆਪਣਾ।
ਸ਼ਿੰਦਾ ਲੋਧੀ, ਓਕੇ
ਹਾਂ, ਇਹਦਾ ਪੂਰਾ ਸਹਿਯੋਗ ਆ ਕਬੂਤਰਬਾਜ਼ੀ ਦਾ ਆਪਣਾ ਭਰਾ ਦਾ।
ਓਕੇ। ਬਹੁਤ ਵਧੀਆ ਭਾਜੀ, ਬਹੁਤ ਵਧੀਆ। ਵਾਕਈ ਸਹੀ ਗੱਲ ਆ ਕਿ ਕਬੂਤਰਬਾਜ਼ੀ ਸ਼ੌਂਕ ਦੇ ਨਾਲ ਹੀ ਆ। ਬਹੁਤ ਵਧੀਆ ਭਾਜੀ। ਤੇ ਹੁਣ ਭਾਜੀ ਆਪਾਂ ਬਾਹਰ ਦੇਖੀਏ।
ਆਹ ਸੀ ਜਿਹੜਾ ਆਪਣਾ ਕੂਲਰ ਜਿੱਤਿਆ ਵੀਰੇ।
ਆਹ ਜਿਹੜਾ ਤੁਸੀਂ ਗੱਲ ਕਰਦੇ ਸੀਗੇ ਬਾਜੀ 'ਚ।
ਹਾਂ, ਜਿਹੜੀ ਪਹਿਲੀ ਬਾਜੀ ਉੜੀ ਸੀ ਬੰਦੇ ਨੂੰ, ਅਤੇ ਮੁੜ ਕੇ ਉਹਦਾ ਮੋਢਾ ਤੋੜਤਾ ਸੀ ਉਹਨਾਂ ਬੈਰੀ ਨੇ, ਸੱਟ ਲੱਗ ਗਈ ਸੀ, ਮੁੜ ਕੇ ਛੱਡਿਆ ਹੀ ਨਹੀਂ ਹੈਗਾ ਨਾ, ਉੜਨ ਦੇ ਕਾਬਲ ਨਹੀਂ ਰਿਹਾ ਵਿਚਾਰਾ ਦਾ ਮੋਢਾ।
ਹਾਂਜੀ। ਇਹ ਜਿਹੜੀ ਤੁਹਾਡੀ ਸਾਰਿਆਂ ਨਾਲੋਂ ਪਹਿਲੀ ਬਾਜੀ।
ਹਾਂ, ਜਿਹੜਾ ਪਹਿਲੀ ਬਾਜੀ ਜਿੱਤਿਆ ਸੀ ਇਹ ਜਿੱਤਿਆ ਸੀ, ਬੱਚਾ ਸੀ ਉਦੋਂ ਤਾਂ ਛੋਟਾ ਜਿਹਾ, 45 ਕੁ ਦਿਨ ਦਾ ਸੀ ਮੈਂ ਕਹਿੰਦਾ ਜਦੋਂ ਜਿੱਤ ਗਿਆ ਸੀ, ਉੜ ਗਿਆ ਸੀ ਇਹ।
ਹਾਂਜੀ। ਓਕੇ। ਅੱਛਾ, ਤੇ ਹੁਣ ਕਿੰਨੀ ਉਮਰ ਆ ਤਕਰੀਬਨ ਤੁਹਾਡੇ ਹਿਸਾਬ ਨਾਲ ਹੋ ਗਈ?
ਹਾਂ, 7-8 ਸਾਲ ਹੋ ਗਏ ਵੀਰੇ, 7 ਸਾਲ ਇਹਦੀ।
ਅੱਛਾ।
ਹਾਂ, ਕਿਉਂਕਿ 2018 ਵਿੱਚ ਉੱਡਿਆ ਸੀ, ਜੂਨ ਜੁਲਾਈ ਦੇ ਵਿੱਚ 17 ਪਤਾ ਨਹੀਂ ਕਿੰਨੀ ਤਰੀਕ ਦੀ ਬਾਜੀ ਸੀ।
ਓਕੇ ਓਕੇ
ਹਾਂ, ਇਹ ਮਾਂ ਹੈ ਉਹ ਕਬੂਤਰ ਦੀ ਜਿਹੜਾ ਰੋਮਾ ਉੱਡਿਆ ਸੀ ਨਾ, ਹਾਂ, ਜਿਹੜਾ ਉੱਪਰ ਹੈ ਉਹਦੀ ਮਾਂ ਹੈ।
ਓਕੇ।
ਕਬੂਤਰ ਹੀ ਹੋ ਗਈ 10-11 ਸਾਲ ਉਮਰ। ਇਹਦਾ ਹੀ ਸਭ ਤੋਂ ਪਹਿਲਾਂ ਬੱਚਾ ਉੜਿਆ ਸੀ ਜਿਹੜਾ ਬਾਜੀ ਉੜਿਆ ਆਪਣਾ, ਇਹ ਬੰਦੇ ਨੇ ਉੜਿਆ ਸੀ, ਇਹਦਾ ਪੁੱਤ ਸੀ।
ਓਕੇ।
ਤਕਰੀਬਨ ਇਹ ਸਭ ਤੋਂ ਵੱਧ ਆਹੀ ਆਪਣੇ ਕੋਲ ਕਬੂਤਰ। ਇਹਦੇ ਅੱਗੇ ਧੀਆਂ ਪੁੱਤ ਜਿਹੜੇ
ਇਹ ਜਿਹੜੇ ਤੁਸੀਂ ਦੱਸਿਆ ਕਿ ਇਹ ਇੰਡੀਆ ਤੋਂ ਜਿਹੜੇ ਆਪਾਂ ਐਕਸਪੋਰਟ ਕਰਾਏ ਆ ਜਾਂ ਕਿੱਦਾਂ ਭਾਜੀ ਹੁੰਦੇ?
ਇੰਡੀਆ, ਹਾਂ ਇੰਡੀਆ ਤੋਂ ਆਇਆ ਵਾ। ਨਹੀਂ ਨਹੀਂ, ਆਂਡੇ ਜਿਸ ਤਰ੍ਹਾਂ ਆਉਂਦੇ ਨਾ, ਆਂਡੇ ਲੈ ਕੇ ਆਉਂਦੇ ਤੇ ਉਹ ਸਭ ਤੋਂ ਪਹਿਲਾਂ ਇਹ ਇੱਕ ਇਹ ਤੇ ਪਹਿਲਾਂ ਹੋਰ ਹੈ ਕਬੂਤਰ, ਉਹ ਲੋਧੀ ਆ ਮੁੰਡੇ ਕੋਲ ਹਨਾ।
ਓਕੇ।
ਤਾਂ ਉਹ ਹੋ ਗਈ 15 ਸਾਲ ਉਮਰ ਦੀ, ਇਹਦੀ ਹੋ ਗਈ 10-11। ਨਵੇਂ ਹੀ ਆਏ ਸੀ ਨਾ, ਹੁਣ ਛੱਡ ਕੇ ਨਹੀਂ ਦੇਖੇ ਇਹਨਾਂ ਦੇ, ਜਾਣੀ ਇਹ ਸਾਲ ਕਢਾਵਾਂਗੇ ਬੱਚੇ ਇਹਨਾਂ ਦੇ। ਜਾਣੀ ਇੰਡੀਆ ਵਧੀਆ ਰਿਜ਼ਲਟ ਆਇਆ ਕਬੂਤਰਾਂ ਦਾ।
ਇਹ ਵੀ ਐਕਸਪੋਰਟ ਕਰਾਇਆ ਹੈ ਨਾ ਬੱਚੇ ਜਿਹੜੇ?
ਹਾਂ, ਇਹ ਵੀ ਜਾਣੀ ਆਂਡੇ ਮੈਂ ਲੈ ਕੇ ਆਇਆ ਸੀ ਪਿਛਲੇ ਸਾਲ।
ਹਾਂਜੀ, ਠੀਕ। ਹਲੇ ਉੱਪਰ ਆਪਾਂ ਛੱਡੇ ਨਹੀਂ ਬਾਜੀ ਨੂੰ ਹਨਾ?
ਨਹੀਂ ਨਹੀਂ, ਅਜੇ ਇਹਦੇ ਨਹੀਂ ਛੱਡੇ ਹੈਗੇ, ਉਹ ਕਬੂਤਰ ਦੇ ਛੱਡੇ ਜ਼ਿਆਦਾਤਰ।
ਓਕੇ।
ਹਾਂ, ਇਹ ਜਿੱਤਿਆ ਵਾ ਕਬੂਤਰ ਆਪਣਾ।
ਇਹ ਜਿਹੜਾ ਮੈਚ ਜਿੱਤਿਆ?
ਹਾਂ, ਇਹ ਜਿੱਤਿਆ ਸੀ ਆਪਣਾ 2021 ਜਾਂ 22 ਚ ਸੋਰਗੇ ਬਾਜੀ ਹੋਈ ਸੀ।
ਓਕੇ।
ਤੇ ਇਹਦਾ ਪੁੱਤ ਛੱਡਿਆ ਕਿ ਉਹ ਵੀ ਦੋ ਦੋ ਬਾਜੀ ਜਿੱਤਿਆ, ਤੀਜੇ ਨੂੰ ਉਹ ਚੱਕ ਲੈ ਗਈ ਸੀ ਬੈਰੀ ਆਪਣਾ ਨਾ।
ਅੱਛਾ।
ਬੈਰੀ ਬਹੁਤ ਪੈਂਦੀ ਇੱਥੇ। ਬੱਚਾ ਹੀ ਸੀ ਜਮਾਂ ਹੀ, 12 ਘਰਾਂ 3 ਕੁ ਘੰਟੇ ਉੱਡਦਾ ਸੀ ਤੇ 12-12 ਘੰਟੇ ਕਰਕੇ ਬੈਠਿਆ ਬਾਹਰ।
ਅੱਛਾ।
ਹਾਂ, ਇਹ ਕਬੂਤਰ ਦਾ ਬੱਚਾ ਸੀ, ਇਹਦਾ ਹੀ ਪਿਓ ਜਿਹੜਾ ਸਭ ਤੋਂ ਪਹਿਲਾਂ ਪੁਰਾਣਾ ਕਬੂਤਰ ਆ ਵਾ। ਇਹ ਵੀ ਆਪਣੇ ਇੰਡੀਆ ਤੋਂ ਆਈ ਸੀ ਨਾ।
ਇਹ ਵੀ ਇੰਡੀਆ ਦਾ ਹੀ ਹੈ ਨਾ?
ਹਾਂ, ਇਹਦਾ ਬੱਚਾ, ਇਹਦੇ ਉਹ ਕਬੂਤਰ ਦਾ ਬੱਚਾ ਸੀ ਜਿਹੜਾ ਉਹ ਛੱਡਿਆ ਸੀ ਆਪਾਂ ਨੇ, ਜਿਹੜਾ ਛੋਟਾ ਬੱਚਾ ਸੀ ਨੀਲਾ।
ਹਾਂਜੀ।
ਮੈਂ ਫੋਟੋ ਅਟੈਚ ਕਰ ਦਿਓ ਤੁਸੀਂ।
ਅੱਛਾ, ਇਹਦਾ ਉਹ ਬੱਚਾ ਸੀਗਾ ਨਾ?
ਹਾਂ, ਉਹ ਇਹਦਾ ਜਿਹੜਾ ਨਾਲ ਲੱਗਿਆ ਵਾ ਕਬੂਤਰ ਉਹ ਵੀ ਜਿੱਤਿਆ ਵਾ ਤੇ ਇੰਡੀਆ ਤੋਂ ਆਈ ਵੀ ਸਿੱਧੀ।
ਹੂੰ
ਤੇ ਬਾਜ਼ੀਆਂ ਦੋ ਛੱਡਿਆ ਇਹਦਾ ਬੱਚਾ ਤੇ ਦੋ ਹੀ ਜਿੱਤਿਆ ਉਹ, ਤੀਜੀ ਨੂੰ ਬਰੀ ਚੱਕ ਲਈ ਗਈ ਸੀ। ਤੇ ਧੀਆਂ ਇਹਦੇ ਛੱਡੀਆਂ ਦੋ, ਉਹ ਵੀ ਜਿੱਤੀਆਂ। ਜਾਣੀ ਤਕਰੀਬਨ ਜਿੰਨੇ ਛੱਡੇ ਜਿੱਤੇ ਹੀ ਆ ਇਹ। ਆਹ ਵਿੱਚ ਪਾਕਿਸਤਾਨੀ ਕਬੂਤਰ ਜਿਹੜੇ ਕਲਸਰੇ ਜਿਹੇ ਨੇ, ਕਾਲੇ ਕਾਲੇ ਜਿਹੜੇ, ਇਹ ਪਾਕਿਸਤਾਨੀ।
ਹੂੰ ਹੂੰ ਹੂੰ। ਇਹ ਪਾਕਿਸਤਾਨ ਤੋਂ?
ਇਹ ਪਾਕਿਸਤਾਨ ਤੋਂ ਆਏ ਵੀ, ਜਾਣੀ ਆਪਾਂ ਨੂੰ ਆਂਡੇ ਦਿੱਤੇ ਸੀ ਭਰਾ ਨੇ ਆਪਣੇ, ਤੇ ਆਪਾਂ ਨੇ ਬੱਚੇ ਬਣਾ ਕੇ ਪਾਲਦੇ ਜਾਣੀ ਅੱਗੇ।
ਓਕੇ। ਠੀਕ ਆ। ਜਿਹੜੇ ਕਾਲੇ ਜਿਹੇ ਆ ਨਾ ਥੋੜੇ ਥੋੜੇ ਬਲੈਕ।
ਹਾਂ, ਦਿਖਾ ਦਿੰਦਾ, ਫੜ ਕੇ ਦਿਖਾ ਦਿੰਦਾ।
ਓਕੇ।
ਇਹ ਪਾਕਿਸਤਾਨ ਦੇ, ਇਹ ਤਾਂ ਦਿਖਦੇ ਨਹੀਂ ਹੈਗੇ ਜਾਂ ਛੱਡ ਦੇਣਾ, ਬਾਹਲੇ ਉੱਚੇ ਚਲੇ ਜਾਂਦੇ, ਦਿਖਦੇ ਨੀ।
ਅੱਛਾ ਜੀ। ਉੱਪਰ ਹੀ ਚੱਲ ਜਾਂਦੇ ਹਨ।
ਹਾਂ, 4-4 5-5 ਘੰਟੇ ਦਿਖਦੇ ਨਹੀਂ ਹੈਗੇ।
ਅੱਛਾ।
ਇਹ ਆਂਡੇ ਦਿੱਤੇ ਸੀ ਆਪਾਂ ਨੂੰ ਇੱਕ ਕਾਕੇ ਭਰਾ ਆਪਣਾ ਨਵਲਾਰੇ ਦਾ ਮੁੰਡਾ, ਤੇ ਆਪਾਂ ਨੇ ਇੱਥੇ ਲਿਆ ਕੇ ਪਲਾਏ ਬੱਚੇ। ਇਹ ਤਾਂ ਉੱਦਾਂ ਸ਼ੌਂਕ ਦੇ ਤੌਰ ਤੇ ਰੱਖੇ, ਬਾਜੀ ਵਾਲੇ ਨਹੀਂ ਆਪਾਂ ਨੇ, ਕਿਉਂਕਿ ਬਾਜੀ ਵਾਲੇ ਆਪਣੇ ਜਿਹੜੇ ਇੰਡੀਆ ਵਾਲੇ ਉਹ ਆ।
ਬੱਚੇ। ਓਕੇ। ਠੀਕ, ਉਹ ਸਪੈਸ਼ਲ ਬਾਜੀ ਨੂੰ ਹੀ ਹੈ ਨਾ ਜਿਹੜੇ ਇੰਡੀਆ ਵਾਲੇ?
ਹਾਂ, ਉਹ ਤਕਰੀਬਨ ਬਾਜੀ ਵਾਲੇ ਸਾਰੇ ਹੈ ਵੀ ਉੱਡਦੇ ਬਾਜੀਆਂ, ਪਰ ਆਪਾਂ ਨੂੰ ਇਹਨਾਂ ਦਾ ਘੱਟ ਹੈ ਕਬੂਤਰਾਂ ਦਾ।
ਠੀਕ
ਇਹ ਸਿਰਫ ਆਂਡੇ ਦਿੱਤੇ ਤੋਂ ਕਰਕੇ ਸ਼ੌਂਕ ਥੋੜ੍ਹਾ ਜਾਗਿਆ ਵੀ ਚੱਲ ਇੱਕ ਦੋ ਜੋੜਾ ਹੋਵੇ ਵਿੱਚ ਨਾ, ਤਾਂ ਰੱਖੇ ਵੀ।
ਠੀਕ। ਓਕੇ। ਬਹੁਤ ਸੋਹਣਾ ਇਹ ਵੀ ਭਾਜੀ, ਬਹੁਤ ਵਧੀਆ।
ਬਾਜੀ ਜਿੱਤੀ ਵੀ ਹੈ ਕਬੂਤਰ।
ਜਿੱਤੀ ਹੈ ਬਾਜੀ ਹੈ ਨਾ?
ਹਾਂ, ਇਹਦਾ ਜਦੋਂ ਬਾਜੀ ਦੇ ਨਾ ਇੱਕ ਦਿਨ ਪਹਿਲਾਂ ਬਦਾਮ ਬਦੂਮ ਦਿੰਦੇ ਜਿਸ ਤਰ੍ਹਾਂ ਆਪਾਂ, ਤੇ ਚੁੰਝੇ ਦੀ ਐਂ ਲੱਗਦਾ ਸੀ ਵੀ ਜੇ ਬਦਾਮ ਦੇਣ ਲੱਗੇ ਵੀ ਹੱਥ ਵਿੱਚ ਨਾ ਆ ਜਾਵੇ।
ਹਾਂਜੀ। ਅੱਛਾ ਜੀ।
ਹਾਂ, ਬਾਹਲੀ ਮਾੜੀ ਕੰਡੀਸ਼ਨ ਤੀ ਵਿਚਾਰੀ ਦੀ। ਤੇ ਪਾਣੀ ਦਿੰਦੇ ਹੁਣ ਕਬੂਤਰਾਂ ਨੂੰ, ਜਿੱਦਾਂ ਪਾਣੀ ਵੀ ਨਹੀਂ ਦਿੱਤਾ ਵੀ ਸੀ ਇਹਨੂੰ, ਤੇ ਪਾਣੀ ਵੀ ਬਾਜੀ ਤੇ ਉਡਾਇਆ ਤੇ 7 ਵਜੇ ਛੱਡ ਗਿਆ ਤੇ 7:30 ਵਜੇ ਨਿਬੇੜੀ ਸੀ ਬਾਜੀ, ਆਪਾਂ ਸਾਂਝੇ ਕਰ ਲਏ ਸੀ ਕਬੂਤਰ ਤੇ ਇਹਨੇ ਟਾਈਮ ਕਰਤਾ ਸੀ ਕਬੂਤਰੀ ਨੇ, ਜਿੱਤੀ ਹੈ ਜਿਹੜੀ।
ਹਾਂ, ਵਧੀਆ। ਹੁਣ ਵੀਡੀਓ ਸਾਡੀ ਲਾਸਟ ਟਾਈਮ ਦੇ ਵਿੱਚ ਵਾ ਤੇ ਭਾਜੀ ਤੋਂ ਅਸੀਂ ਆਗਿਆ ਲਵਾਂਗੇ ਤੇ ਲਾਸਟ ਟਾਈਮ ਭਾਜੀ ਨਾਲ ਗੱਲ। Thank ਯੂ ਤੇ
ਕਰਦੇ ਆ। ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਬਹੁਤ। ਬਾਕੀ ਸਾਰੇ ਭਰਾ ਦੇਖਣ ਵਾਲੇ ਸਬਸਕ੍ਰਾਈਬ ਕਰ ਲਿਓ, Rmn_pb08।
Thank you ਭਾਜੀ, ਮਿਹਰਬਾਨੀ। ਤੇ ਹੋਰ ਵਧੀਆ ਵੀਡੀਓ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਵੀਆਂ ਨਵੀਆਂ ਵੀਡੀਓ ਹੋਰ ਲੈ ਕੇ ਆਉਂਦਾ ਰਹੂੰਗਾ। ਤੇ ਮਿਲਦੇ ਹਾਂ ਅਗਲੀ ਵਾਰ ਨਵੀਂ ਵੀਡੀਓ ਨਾਲ ਨਵੀਂ ਜਗ੍ਹਾ ਦੇ ਵਿੱਚ। Thank you, ਮਿਹਰਬਾਨੀ।